ਇਹ ਸਤਿਗੁਰ ਦੇਖ ਦਿਖਾਏ, ਜਿਨ ਜਿਨ ਕੀਏ ਖੰਡ ਮੰਡਲ ਬ੍ਰਹਮੰਡਾ। ਜਤ ਬੰਦ ਭੂਪੇਨ ਪਰਬਲ ਲੀਨਾ, ਜੀਵਾ ਰੰਗ ਰਸੀਨ ਮਿਲੇ ਗੁਰ ਸਾਚੇ। ਬਿਨ ਰਚ ਰਾਚੇ ਕਿਰਤ ਵਸਾ ਵਿਚਾਰ ਪਤੀਨਾ। ਗੁਰ ਏਨ ਗੁਰ ਸਭ ਬੰਦ ਮੁਖ ਪੀਨ ਭਰਪੂਰ ਲੀਨਾ, ਜੀਵਾ ਰੰਗ ਰਸੀਨ ਮਿਲੇ ਗੁਰ ਸਾਚੇ। ਜਿਨ ਰਚ ਰਾਚੇ ਕਿਰਤ ਵਿਚਾਰ ਪਤੀਨਾ। ਏਕ ਮੈਂ ਸਰਬ ਸਰਬ ਮਾਹੇ, ਏਕਾ ਦੇ ਸਤਿਗੁਰ ਦੇਖ ਦਿਖਾਏ। ਜਿਨ ਕੀਏ ਖੰਡ ਮੰਡਲ ਬ੍ਰਹਮੰਡਾ, ਸੋ ਪ੍ਰਭ ਲਖਨ ਨਾ ਜਾਈ। ਦੀਪਕ ਤੇ ਦੀਪਕ ਪ੍ਰਗਾਸਿਆ, ਤ੍ਰਿਭੁਵਨ ਜੋਤ ਲ ਦਿਖਾਏ। ਸਾਰੇ ਤਖਤ ਸੱਚ ਮਹਿਲੀ ਬੈਠੇ ਨਿਰਭਉ ਤਾਲੀ ਲਾਈ। ਮੋਹਿ ਗਿਆ ਬੈਰਾਗੀ, ਮੋਹਿ ਗਿਆ ਬੈਰਾਗੀ ਜੋਗੀ ਘਟ ਘਟ ਕਿੰਬਲੀ ਵਾਈ। ਨਾਨਕ ਸ਼ਰਨ ਪ੍ਰਭੂ ਕੀ ਛੂਟੇ ਸਤਿਗੁਰ ਸੱਚ ਸਖਾਈ। ਰਾਮ ਕਲੀ ਮਹੱਲਾ ਪਹਿਲਾ। ਆਉ ਹਟ ਹਸਤ ਮੜੀ ਕਰ ਛਾਇਆ, ਤਰਨ ਗਗਨ ਕਰ ਤਾਰੀ। ਗੁਰਮੁਖ ਕੇਤੀ ਸ਼ਬਦ।
ਸ਼ਾਂਤ ਰਹਾਉ ਸੰਤੋ ਰਹਾਉ। ਮਨਸਾ ਮੌੜ ਮਨੇ ਮੈਂ ਆਖਿਆ ਗੁਰਮੁਖ ਵਿਚਾਰੀ ਸੀ। ਸੁਰਤ ਅਨਾਹਦ ਵਾਜੇ ਘਟ ਘਟ ਜੋਤ ਤੁਮਾਰੀ। ਪ੍ਰਪੰਚ ਬੇਣ ਦਹੀ ਮਨ ਰਾਖਿਆ ਬ੍ਰਹਮ ਅਗਨ ਪ੍ਰਜਾਰੀ। ਪੰਜ ਤਤ ਮਿਲ ਐਨਸ ਦੀਪਕ ਨਿਰਮਲ ਜੋਤ ਪਾਰੀ। ਰਵ ਸਸ ਲੋਕੇ ਇਹੋ ਤਨ ਕਿੰਬਲੀ ਵਾਜੇ ਸ਼ਬਦ ਨਿਰਾਰੀ। ਸ਼ਿਵ ਨਗਰੀ ਮੈਂ ਆਸਣ ਉਦੂ ਅਲਖ ਅਗੰਮ ਅਪਾਰੀ। ਕਾਇਆ ਨਗਰੀ ਇਹ ਮਨ ਰਾਜਾ ਪੰਚ ਵਸੈ ਵਿਚਾਰੀ। ਸ਼ਬਦ ਰਵੈ ਆਸਣ ਦਰ ਰਾਜਾ ਦਰ ਕਰੇ ਗੁਣਕਾਰੀ। ਕਾਲ ਬਿਕਾਲ ਕਹੇ ਕਹਿ ਬਪੁਰੇ ਜੀਵਤ ਮੁਆ। ਮਨ ਮਾਰੀ ਬ੍ਰਹਮਾ ਵਿਸ਼ਨ ਮਹੇਸ਼ ਇਕ ਮੂਰਤ ਆਪੇ ਕਰਤਾ ਕਾਰੀ। ਕਾਇਆ ਸੋਧ ਤਰੇ ਭਵ ਸਾਗਰ ਆਤਮ ਤਤ ਵਿਚਾਰੀ। ਗੁਰ ਸੇਵਾ ਤੇ ਸਦਾ ਸੁਖ ਪਾਇਆ ਅੰਤਰ ਸ਼ਬਦ ਰਵਿਆ ਗੁਣਕਾਰੀ। ਆਪੇ ਮੇਲ ਲਏ ਗੁਣ ਦਾਤਾ ਹਉਮੈ ਤ੍ਰਿਸ਼ਨਾ ਮਾਰੀ। ਤ੍ਰੈ ਗੁਣ ਮੇਟੇ ਚੌਥੇ ਵਰਤੇ ਏਹਾ ਭਗਤ ਨਿਰਾਰੀ। ਗੁਰਮੁਖ ਜੋਗ ਸ਼ਬਦ ਆਤਮ ਚੀਨੇ ਹਿਰਦੇ ਏਕ ਮੁਰਾਰੀ। ਮਨੁ ਆਸਥਿਰ ਸ਼ਬਦ ਰਾਤਾ ਏਹਾ ਕਰਨੀ ਸਾਰੀ। ਵੇਦ ਬਾਦ ਨਾ ਪਾਖੰਡ ਔਦੂ ਗੁਰਮੁਖ ਸ਼ਬਦ ਵਿਚਾਰੀ। ਗੁਰਮੁਖ ਜੋ ਕਮਾਵੇ ਔਦੂ ਜਤ ਸਤ ਸ਼ਬਦ ਵਿਚਾਰੀ। ਸ਼ਬਦ ਮਰੇ ਤਾਂ ਮਨ ਮਾਰੇ ਔਦੂ ਜੋਗ ਜੁਗਤ ਵਿਚਾਰੀ।
ਮਾਇਆ ਮੋਹ ਭਵਜਲ ਹੈ ਅਵਧੂ, ਸ਼ਬਦ ਤਰੇ ਕੁਲ ਤਾਰੀ। ਸ਼ਬਦ ਸੂਰ ਜੁਗ ਚਾਰੇ ਅਵਧੂ, ਬਾਣੀ ਭਗਤ ਵਿਚਾਰੀ। ਇਹੋ ਮਨ ਮਾਇਆ ਮੋਹਿ ਅਵਧੂ, ਨਿਵਸੈ ਸ਼ਬਦ ਵਿਚਾਰੀ। ਆਪੇ ਬਖਸ਼ੇ ਮੇਲ ਮਿਲਾਇ, ਨਾਨਕ ਸ਼ਰਨ ਤੁਮਾਰੀ। ਰਾਮ ਕਲੀ ਮਹੱਲਾ ਤੀਜਾ। ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਰਮੇ ਮੁੰਦੀਆ ਮੁੰਦਰਾ ਕੰਨੀ ਪਾਏ ਜੋਗੀ ਖਿੰਥਾ ਕਰ ਤੁਰ ਗਿਆ ਹੈ। ਆਵਣ ਜਾਣ ਭਭੂਤ ਲਾਏ ਜੋਗੀ ਤਾਂ ਤੀਨ ਭਵਨ ਜਿਣ ਲਿਆ। ਐਸੀ ਗੁੰਗਰੀ ਵਜਾਏ ਜੋਗੀ ਜਿਤ ਗੁੰਗਰੀ ਅਨਹਦ ਵਾਜੇ, ਹਰ ਸਿਉ ਰਹੇ ਲਿਵ ਲਾਏ ਰਹਾਉ। ਸਤ ਸੰਤੋਖ ਪਤ ਕਰ ਝੋਲੀ ਜੋਗੀ ਅੰਮ੍ਰਿਤ ਨਾਮ ਭੁਗਤ ਪਾਈ। ਧਿਆਨ ਕਾ ਕਰ ਡੰਡਾ ਜੋਗੀ ਸਿੰਘੀ ਸੁਰਤ ਵਜਾਈ। ਮਨ ਦ੍ਰਿੜ ਕਰ ਆਸਣ ਬੈਸ ਜੋਗੀ ਤਾਂ ਤੇਰੀ ਕਲਪਨਾ ਜਾਈ। ਕਾਇਆ ਨਗਰੀ ਮੈਂ ਮੰਗਲ ਚੜ੍ਹੇ ਜੋਗੀ ਤਾਂ ਨਾਮ ਪੱਲੇ ਪਾਈ। ਇਤ ਕਿੰਗਰੀ ਧਿਆਨ ਨਾ ਲਾਗੇ ਜੋਗੀ ਤਾਂ ਸੱਚ ਪੱਲੇ ਪਾਏ। ਇਤ ਗੁੰਗਰੀ ਸ਼ਾਂਤ ਨਾ ਆਵੇ ਜੋਗੀ ਅਭਿਮਾਨ ਨਾ ਵਿਸਰ ਜਾਏ। ਭਉ ਭਾਉ ਦੋਇ ਪੱਤ ਲਾਏ ਜੋਗੀ ਇਹੋ ਸ਼ਰੀਰ ਕਰ ਡੰਡੀ। ਗੁਰਮੁਖ ਹੋਵੇ ਤਾਂ ਤੰਤੀ ਵਾਜੇ ਇਨ ਬਿਧ ਤ੍ਰਿਸ਼ਨਾ ਖੰਡੀ। ਹੁਕਮ ਬੂਝੇ ਸੋ ਜੋਗੀ ਕਹੀਏ ਇਕ ਸਿਉ ਚਿਤ ਲਾਏ ਸਹਸਾ ਟੂਟੈ। ਨਿਰਮਲ ਹੋਵੇ ਜੋ ਜਗਤ ਇਮ ਪਾਏ। ਨਜ਼ਰੀ ਆਵੰਦਾ ਸਭ ਤਿਸ ਬਿਨਸੇ ਹਰ ਸੇਤੀ ਚਿਤ ਲਾਏ। ਸਤਿਗੁਰ ਨਾਲ ਤੇਰੀ ਭਾਵਨੀ ਲਾਗੇ ਤਾਂ ਇਹ ਸੋਝੀ ਪਾਏ। ਇਹੋ ਜੋਗ ਨਾ ਹੋਵੇ ਜੋਗੀ ਜੇ ਕੁਟੰਬ ਛੋੜ ਪਰ ਭਵਨ ਕਰੇ। ਗ੍ਰਹਿ ਸ਼ਰੀਰ ਮੈਂ ਹਰ ਹਰ ਨਾਮ ਗੁਰ ਪ੍ਰਸਾਦੀ। ਆਪਣਾ ਹਰ ਪ੍ਰਭ ਲਹੈ। ਇਹੋ ਜਗਤ ਮਿੱਟੀ ਕਾ ਪੁਤਲਾ ਜੋਗੀ।